ਖਿਡਾਰੀ ਗੱਗੂ ਗਿੱਲ, ਸਾਡਾ ਵੀਰ ਜਤਿੰਦਰ ਸਿੰਘ ਜੀ ਪਿੰਕਾ ਕੈਨੇਡਾ, ਗੱਗੂ ਗਿੱਲ ਦੁਬਈ ਵਾਲੇ ਸਾਡੇ ਵੀਰ, ਨਾਲ ਕੋਕੀ ਦੀਪ, ਇਹਨਾਂ ਪੰਜਾਬੀ ਬੋਲਾਂ ਲਈ ਬਹੁਤ ਵੱਡਾ ਮਾਣ ਸਤਿਕਾਰ ਬਖਸ਼ ਕੇ ਗਏ ਆ। ਪੰਡਤ ਜੀ, ਕਰਿਓ ਗੱਲ ਇਸ ਮੈਚ ਦੀ। ਚੂਨੇ ਵਾਲਾ ਵੀਰ ਜਿਹੜਾ ਜ਼ਰੂਰ ਚੂਨਾ ਪਾ ਦਿਓ, ਚੂਨੇ ਵਾਲਾ ਵੀਰ, ਇਸ ਵੀਰ ਦੀ ਡਿਊਟੀ ਆਪਾਂ ਚੂਨਾ ਪਾ ਦਈਏ। ਸ਼ਾਹਪੁਰ ਬੇਲਾ ਤੇ ਸ਼ੇਖੂਪੁਰ।
ਸ਼ੇਖਪੁਰ, ਹੈਪੀ ਜੱਟ ਸ਼ੇਖਪੁਰ, ਜਿਹੜੀ ਕਿ ਸੜਕ ਵਾਲੀ ਸਾਈਡ ਟੀਮ ਹੈ, ਸ਼ਾਹਪੁਰ ਬੇਲਾ, ਔਰ ਜਿਹੜੀ ਕਿ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਵਾਲੀ ਸਾਈਡ ਟੀਮ ਹੈ, ਇਹ ਹੈ ਸ਼ੇਖਪੁਰ, ਨੂਰਪੁਰ ਬੇਦੀ ਬਲਾਕ ਦੀਆਂ। ਭਾਈ, ਕਲੀ ਵਾਲਾ ਮੁੰਡਾ ਕਿੱਧਰ ਗਿਆ? ਕਲੀ ਵਾਲਾ ਮੁੰਡਾ ਕਿੱਧਰ ਗਿਆ? ਚੂਨੇ ਵਾਲਾ।
ਤੁਸੀਂ ਚੱਲ ਜਾਓ, ਕੋਈ ਗੱਲ ਨਹੀਂ।
ਕੋਈ ਨਹੀਂ, ਲਾਈਨ ਮਾਰ ਲਓ ਫਿਰ ਆਪੇ। ਕੋਈ ਸਾਡਾ ਜਗਵੀਰ ਭਰਾ ਖੜਾ ਹੈ, ਜਿਹਦਾ ਕਹਿੰਦੇ ਕਰ ਲਓ। ਹਾਂਜੀ, ਫੌਜੀ ਸਾਹਿਬ, ਕਰੀਏ ਸ਼ੁਰੂ। ਔਰ ਸਾਡੇ ਕੋਲ ਸਾਡੀ ਵੀਰ ਪੁੱਜਿਆ ਜਿੰਦਰ ਰੁੜਕੀ ਤੋਂ, ਗੋਗੋ ਤੋਂ, ਜਿਹਦੇ ਪਿਛਲੇ ਦਿਨੀਂ ਸੱਟ ਲੱਗੀ ਹੈ ਔਰ ਪ੍ਰਮਾਤਮਾ ਨੇ ਜਿਹੜਾ ਕਾਫੀ ਖਰਚਾ ਹੋ ਗਿਆ ਹੈ, ਪਰਮਾਤਮਾ ਵਸਦਾ ਦੁਨੀਆ ਦੇ ਵਿੱਚ। ਬੇਨਤੀ ਹੈ ਕਿ ਇਸ ਭਰਾ ਦਾ ਜ਼ਰੂਰ ਮਾਣ ਸਨਮਾਨ ਕਰੀਏ। ਸਾਡੇ ਮਾਤਾ ਜੀ ਪੁੱਜੇ, ਉਹਨਾਂ ਦੇ ਮਾਤਾ ਜੀ ਸਾਡੇ ਨਾਲ, ਇਹਦਾ ਵੀ ਆਪਾਂ ਜ਼ਰੂਰ ਹੈਲਪ ਕਰੀਏ। 5, 10, 20, 50 ਜਿੰਨੇ ਵੀ ਕਰ ਸਕਦੇ। ਕਲੱਬ ਵਾਲੇ ਨੂੰ ਬੇਨਤੀ ਹੈ ਕਿ ਪਹਿਲੇ ਤੁਸੀਂ 500 ਦੇ ਦਿਓ, ਬਾਕੀ ਗੱਲ ਬਾਅਦ ਦੀ ਹੈ। ਆ ਮਾਤਾ ਜੀ ਚੱਕਰ ਲਾਉਣ ਲੱਗੇ ਆਪਣੇ ਲੜਕੇ ਦੇ ਨਾਲ, ਜਿਹੜਾ ਵੀ 5, 10, 20, 50 ਸਹਿਯੋਗ ਕਰਨਾ ਜ਼ਰੂਰ ਕਰ ਦਈਏ।
ਹੈਲੋ, ਉਧਰ ਸਾਡੇ ਹਰਵਿੰਦਰ ਸਿੰਘ ਜੀ ਫੌਜੀ ਸਾਹਿਬ, ਸਰਪੰਚ ਸਾਹਿਬ ਨੰਗਲ ਸਰਸਾ, ਇਹਨਾਂ ਵੱਲੋਂ ਵੀ ਬਹੁਤ ਵੱਡਾ ਸਹਿਯੋਗ ਆਇਆ ਤੇ ਕਬੱਡੀ ਕੱਪ ਦੇ ਲਈ, ਔਰ ਹਮੇਸ਼ਾ ਹੀ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਨ ਵਾਲੇ ਇਨਸਾਨ ਹੈ। ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰਵਿੰਦਰ ਸਿੰਘ ਜੀ ਫੌਜੀ ਸਰਪੰਚ ਸਾਹਿਬ ਹੋਰਾਂ ਦਾ ਬਹੁਤ ਬਹੁਤ ਧੰਨਵਾਦ। ਜਿੱਤੂ ਮੁਨਸ਼ੀ ਸਾਡਾ ਵੀਰ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਤਿੰਦਰ ਟੀਕਾ ਕੈਨੇਡਾ, ਗੱਗੂ ਗਿੱਲ ਦੁਬਈ, ਗੋਗੀ ਦੀਪ ਵਿਸ਼ੇਸ਼ ਤੌਰ ਤੇ ਕਬੱਡੀ ਕੱਪ ਤੇ ਪੁੱਜੇ ਹੋਏ ਹੈ। ਇਹਨਾਂ ਸ਼ਖਸੀਅਤਾਂ ਨੂੰ ਵੀ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ, ਬਹੁਤ ਬਹੁਤ ਧੰਨਵਾਦ ਹੈ। ਜੁਝਾਰ ਦੁਬਈ, ਤੇਜਿੰਦਰ ਰਾਜਪੁਰ, ਸੁਖ ਬਾਬਲਾ, Pankaj Sharma ji, ਮਨਦੀਪ ਸਿੰਘ ਗੋਗੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਧਰ ਰੱਸੇ ਦੇ ਮੈਚ ਜਿਹੜੇ ਖੇਡ ਗਰਾਊਂਡ ਦੇ ਵਿੱਚ ਇਸ ਵੇਲੇ ਸ਼ੁਰੂ ਹੋ ਚੁੱਕੇ ਹੈ। ਸ਼ਾਹਪੁਰ ਬੇਲਾ ਜਿਹੜੀ ਮੇਨ ਸਟੇਜ ਦੇ ਖੱਬੇ ਪਾਸੇ ਹੈ ਔਰ ਸੱਜੇ ਪਾਸੇ ਖਿਡਾਰੀ ਜਿਹੜੇ ਸ਼ੇਖਪੁਰ ਦੇ ਖੇਡ ਗਰਾਊਂਡ ਦੇ ਵਿੱਚ ਹੈ।
ਭਾਈ, ਸੰਗਤ ਨੂੰ ਬੇਨਤੀ ਹੈ, ਜੇਕਰ ਆਨੰਦ ਆ ਰਿਹਾ, ਸਹੁੰ ਆਪਣੇ ਆਪਣੇ ਗੁਰੂ ਮਹਾਰਾਜ ਦੀ, ਤਾੜੀ ਤਾਂ ਮਾਰੋ ਜੇਕਰ ਆਨੰਦ ਆ ਰਿਹਾ ਕਹਿੰਦੇ ਸਰਸੇ ਨੰਗਲ ਦੀ ਕੱਪ ਦਾ। ਅੱਜ ਰੱਸਾ ਕਸੀ ਚੱਲਦੀ ਹੈ, ਖਿੱਚ ਧੂਹ ਜਾਰੀ ਹੈ, ਔਰ ਖਿੱਚ ਧੂਹ ਜਾਰੀ ਹੈ। ਸ਼ਾਹਪੁਰ ਬੇਲਾ ਦੀ ਟੀਮ ਸੜਕ ਵਾਲੇ ਸਾਈਡ ਹੈ, ਨੰਗਲ ਟੂ ਰੋਪੜ ਰੋਡ, ਸ਼੍ਰੀ ਅਨੰਦਪੁਰ ਸਾਹਿਬ ਨੂੰ ਵੇਖ ਜਾਂਦੀ ਹੈ, ਪਰ ਦੂਜੇ ਬੰਨੇ ਮੇਰੇ ਗੁਰਾਂ ਦਾ ਪਰਿਵਾਰ ਵਿਛੜਿਆ ਹੈ, ਪਰਿਵਾਰ ਵਿਛੋੜਾ ਸਾਹਿਬ ਦੇ ਲਾਗੇ ਵਾਲੀ ਸਾਈਡ ਟੀਮ ਸ਼ੇਖਪੁਰਾ ਦੀ ਹੈ। ਵਾਹ ਜੀ ਵਾਹ, ਕਿ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜ਼ਾ ਪੁਰਜ਼ਾ ਕੱਟ ਮਰੇ, ਕਬੂ ਨਾ ਛੱਡੇ ਖੇਤ, ਕਬੂ ਨਾ ਛੱਡੇ ਖੇਤ। ਵਾਹ ਜੀ ਵਾਹ, ਚੱਲਦੀ ਕਬੱਡੀ ਤੇ ਨਾਲ ਰੱਸਾ ਕਸ਼ੀ ਦੇ ਮੁਕਾਬਲੇ ਅੱਜ ਦਸਮੇਸ਼ ਸੋਸ਼ਲ ਵੈਲਫੇਅਰ ਕਲੱਬ, ਚੌਥਾ ਕਬੱਡੀ ਕੱਪ ਆ ਮੇਰੇ ਵੀਰੋ ਪੰਜਾਬੀਓ। ਆਓ ਚੱਲਦੀ ਕਬੱਡੀ।
ਹੈਲੋ, ਸਾਡੀ ਸਟਾਰ ਇੰਡੀਆ ਟਰਸਟ, ਲਾਭਾ ਦੁਗਰੀ, ਲਾਡੀ ਭਿੰਡਰ ਕਲਾਂ, ਵਿੱਕੀ ਰੋਪੜ ਤੇ ਗੋਨਾ ਬਕਰਾਲੀ, ਇਹਨਾਂ ਵੀਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਕਬੱਡੀ ਕੱਪ ਦੇ ਉੱਤੇ ਪੁੱਜਣ ਤੇ, ਜਿਹੜੇ ਸਤਿਕਾਰ ਸ਼ਖਸੀਅਤਾਂ ਤੇ ਕਬੱਡੀ ਕੱਪ ਤੇ ਆਈ ਹੈ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਲੱਕੀ ਚੌਧਰੀ ਸਾਡਾ ਵੱਡਾ ਵੀਰ ਹੈ, ਬਿੰਦਰ ਗੁੱਜਰ ਕੈਨੇਡਾ, ਚੌਥਾ ਕਬੱਡੀ ਕੱਪ ਮੇਰੇ ਵੀਰੋ, ਯਾਰਾਂ ਮਿੱਤਰਾਂ ਦੇ ਸਹਿਯੋਗ ਦੇ ਨਾਲ ਅਤੇ ਕਬੱਡੀ ਖੇਡ ਮੇਲੇ ਦੇ ਉੱਪਰ ਜਿਹੜਾ ਕਰਵਾਇਆ ਜਾ ਰਿਹਾ ਹੈ, ਸਾਰੇ ਸਹਿਯੋਗੀ ਸੱਜਣਾਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਹੈ। ਸ਼ਾਹਪੁਰ ਬੇਲਾ ਤੇ ਸ਼ੇਖਪੁਰ ਦਾ ਮੈਚ ਰੱਸੇ ਦਾ ਖੇਡ ਗਰਾਊਂਡ ਦੇ ਵਿੱਚ ਇਸ ਵੇਲੇ ਜਿਹੜਾ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਹੈ।
ਲੈ ਵੀ ਖੇੜੀ ਗੁੱਜਰਾਂ ਵਾਲਿਆ, ਰੈਣ ਮਾਜਰੇ ਵਾਲਿਆ, ਇਹ ਜਿਹੜੀ ਟੀਮ ਖੇਡਦੀ ਹੈ ਨਾ ਰੱਸਾ ਕਸ਼ੀ ਸ਼ੇਖਪੁਰਾ ਤੇ ਨਾਲ ਸ਼ਾਹਪੁਰ, ਇਹ ਗੱਗੂ ਗਿੱਲ ਦੁਬਈ ਤੇ ਕੋਕੀ ਦੀਪ ਦੁਬਈ ਹੋਰਾਂ ਦੇ ਲਾਗਲੇ ਪਿੰਡਾਂ ਦੀਆਂ ਟੀਮਾਂ ਹੈ। ਸਾਡੇ ਵੀਰ ਬੈਠੇ ਆ, ਜਤਿੰਦਰ ਪਿੰਕਾ, ਬੱਲੇ ਬੱਲੇ ਹੋਈ ਪਈ ਹੈ ਕਿ ਬੱਲੇ ਬੱਲੇ ਨੀ ਕਬੱਡੀਏ, ਸ਼ਾਬਾਸ਼ ਸ਼ਾਬਾਸ਼ ਨੀ ਕਬੱਡੀਏ, ਜੱਗ ਉੱਤੇ ਰਹਿਣ ਸਦਾ ਹੀ ਚੜ੍ਹਾਈਆਂ ਤੇਰੀਆਂ, ਰੱਬ ਅੱਗੇ ਸਦਾ ਹੈ ਦੁਆ ਮੇਰੀਆਂ, ਦੁਆ ਹੈ ਸੱਚੇ ਰੱਬ ਅੱਗੇ। ਇਹ ਪੰਜਾਬੀ ਬਸਦੇ ਰਹਿਣ। ਇਹ ਬੱਲੇ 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 ਬੱਲੇ, ਕਦੇ ਸ਼ੇਖਪੁਰ ਵਾਲੇ ਖਿੱਚਣ ਨੂੰ ਫਿਰਦੇ ਆ, ਉਧਰ ਸ਼ਾਹਪੁਰ ਵਾਲੇ ਜੱਟ ਖੜੇ ਆ। ਆਓ, ਇਹ ਜੱਟ ਫੇਰ ਆ ਤਿਆਰ ਖੂੰਡੀ ਪਾਉਣ ਨੂੰ, ਜੱਟ ਫੇਰ ਆ ਤਿਆਰ ਖੂੰਡੀ ਪਾਉਣ ਨੂੰ।
ਟੋਚਨਾਂ ਦਾ ਜੱਟ ਵੀ ਸ਼ੌਕੀਨ ਮੁੱਢ ਤੋਂ, ਗੇੜੀਆਂ ਕਰੇਂਗੀ ਨੀ ਮੈਂ ਲੈ ਜੂ ਖਿੱਚ ਕੇ। ਸ਼ਾਹਪੁਰ ਬੇਲਾ ਵਾਲੇ ਮੁੰਡੇ ਜਿਹੜੇ ਖਿੱਚ ਕੇ ਲੈ ਗਏ ਐ ਜੱਗੀ ਇਟਲੀ, ਉਹਨਾਂ ਦੇ ਫਾਦਰ ਸਾਹਿਬ ਬੈਠੇ ਆ, ਤਰਲੋਚਨ ਸਿੰਘ ਜੀ ਸਰਪੰਚ ਸਾਹਿਬ ਕੋਟ ਵਾਲਾ, 11,000 ਦੇ ਬਹੁਤ ਵੱਡੇ ਸਹਿਯੋਗ ਅਤੇ ਕਬੱਡੀ ਕੱਪ ਦੇ ਲਈ ਪੈਸੇ ਕੀਤੇ ਹੈ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੱਗੀ ਇਟਲੀ ਤੇ ਸਨ ਆਫ ਤਰਲੋਚਨ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਕ ਰਾਊਂਡ ਰੱਸੇ ਵਾਲਾ ਹੋ ਚੁੱਕਿਆ ਹੈ, ਸਾਈਡਾਂ ਹੁਣ ਚੇਂਜ ਹੋ ਚੁੱਕੀਆਂ ਨੇ।
ਸੋਲਾਂ ਤੇ ਨਹੀਂ ਹੋਣਗੀਆਂ ਟੀਮਾਂ, ਨੋਟ ਕਰੋ। ਵੈਸੇ ਤੁਸੀਂ ਹੁਣ ਉਸ ਤੋਂ ਬਾਅਦ ਫਾਈਨਲ ਮੈਚ ਕਬੱਡੀ ਦਾ ਤੇ ਵੀ ਟੀਮਾਂ ਤਿਆਰੀ ਕਰ ਲੈਣ, ਕਿਉਂਕਿ ਜੇਕਰ ਆਹ ਵੱਲ ਵੀ ਸ਼ਾਹਪੁਰ ਦੇ ਤਾਂ ਮੈਚ ਸਮਾਪਤ ਹੈ। ਆਓ ਚਨੋਲੀ ਵਾਲੇ ਦਵਿੰਦਰ ਲਈ ਵੱਡੇ ਮਾਣ ਸਨਮਾਨ ਕੀਤੇ ਜਾਣੇ, ਜੇਕਰ ਉਹ ਟੀਮ ਆਪਣੀ ਜਿਤਾ ਕੇ ਲੈ ਕੇ ਜਾਂਦਾ ਹੈ। ਦਵਿੰਦਰ ਚਨੋਲੀ ਦੇ ਵੱਡੇ ਮਾਣ ਹੋਣਗੇ। ਦਵਿੰਦਰ ਕੈਨੇਡਾ, ਸ਼ੀਤਾ ਘੁੰਮਣ ਕੈਨੇਡਾ, ਅਤੇ ਜਸ਼ਨਦੀਪ ਗਰੇਵਾਲ ਕੈਨੇਡਾ, 1500 ਰੁਪਇਆ ਮੇਰੇ ਕੋਲ ਜਮ੍ਹਾਂ ਹੋ ਗਿਆ ਹੈ। ਦਵਿੰਦਰ ਕੈਨੇਡਾ ਵਾਲਾ ਵੀਰ ਛੁੱਟੀ ਲੈ ਕੇ ਪੁੱਜਾ ਆਪਣਾ ਮੇਲਾ ਦੇਖਣ ਲਈ। ਚਨੋਲੀ ਵਾਲੇ ਦਵਿੰਦਰ ਲਈ 1500 ਮੇਰੇ ਕੋਲ ਪੁੱਜ ਗਿਆ, ਜੇਕਰ ਟੀਮ ਜਿੱਤਦੀ ਹੈ।
ਔਰ ਸਾਡੇ ਮੁਨਸ਼ੀ ਬਸੌਤ, ਉਸ ਵੀਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਖੇਡ ਮੇਲੇ ਦੇ ਉੱਪਰ ਪਹੁੰਚਣ ਤੇ। ਜੀਤੂ ਮੁਨਸ਼ੀ ਬਸੌਤ।
ਇੰਗਲੈਂਡ 'ਚ ਸਾਡਾ ਭਰਾ ਜੱਸੀ ਬੈਠਾ ਹੈ, ਸੁੱਖੇ ਦੇ ਚਾਚੇ ਦਾ ਲੜਕਾ ਹੈ। ਔਰ ਕਹਿੰਦਾ ਜਦੋਂ ਆਸਪੁਰ ਕੱਪ ਹੋਣਾ ਹੈ, ਜਸਪਾਲ ਭਰਾ ਕਹਿੰਦਾ, ਪੰਡਤ ਜੀ, ਮੈਂ ਗੋਲ ਨਹੀਂ ਪਾਵਾਂਗੇ ਤੈਨੂੰ। ਬਹੁਤ ਬਹੁਤ ਧੰਨਵਾਦ ਜੀ। ਤੇ ਸਰਜੀਤ ਪੰਜਾਬ ਤੇ ਸੁੱਖਾ ਜੱਟ ਆਸਪੁਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਹੈ। ਉਹਨਾਂ ਦੇ ਪਰਿਵਾਰ ਵੱਲੋਂ ਜਿਹੜੇ ਵੱਡੇ ਮਾਣ ਕੀਤੇ ਜਾਣੇ ਆ, ਸਰਜੀਤ ਪੰਜਾਬ ਪੁਲਿਸ ਤੇ ਸੁੱਖੇ ਦੀ ਯਾਦ ਵਿੱਚ ਜਸਪਾਲ ਭਰਾ ਕਹਿੰਦਾ, ਜੱਸੀ ਇੰਗਲੈਂਡ 'ਚ ਬੈਠਾ, ਕਹਿੰਦਾ ਪੰਡਤ ਜੀ ਨੂੰ ਮੂੰਗਫਲੀ ਪਾਵਾਂਗੇ ਆਪਣੇ ਪਿੰਡ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜਸਪਾਲ ਆਸਪੁਰ ਵਾਲੇ ਭਰਾ ਦਾ।
ਉੱਪਰ ਵਾਲੀਆਂ ਟੀਮਾਂ ਨੂੰ ਬੇਨਤੀ ਹੈ, ਗਰਾਊਂਡ ਦੇ ਵਿੱਚ ਆ ਜਾਣ। ਵੱਡਾ ਵੀਰ ਸਨੀ ਅੰਮ੍ਰਿਤਸਰ ਤੋਂ ਉਚੇਚੇ ਤੌਰ ਤੇ ਆਇਆ ਹੈ। ਜੇ ਵੈਰੀਆਂ ਨੇ ਅਸਲਾ ਮੰਗਾਇਆ ਕੱਲ੍ਹ ਕੋਲੋਂ, ਯਾਰ ਮਾਝੇ ਵਾਲੇ ਜੱਟ ਨੇ ਬੁਲਾਏ ਹੋਏ ਹੈ। ਧੰਨਵਾਦ ਹੈ ਸਨੀ ਅੰਮ੍ਰਿਤਸਰ ਵਾਲੇ ਵੀਰ ਦਾ। ਸਾਰੇ ਯਾਰਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹਨੇ ਵੀ ਯਾਰ ਬੇਲੀਆਂ ਤੇ ਕਬੱਡੀ ਕੱਪ ਤੇ ਪੁੱਜੇ ਹੈ। ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ, ਅਸੀਂ ਯਾਰੀਆਂ ਕਮਾਈਆਂ ਹੈ। ਸਾਰੇ ਯਾਰਾਂ ਦੋਸਤਾਂ ਦਾ ਧੰਨਵਾਦ, ਲੱਕੀ ਚੌਧਰੀ ਹੋਰਾਂ ਦੇ, ਬਿੰਦਰ ਬਾਈ ਹੋਰਾਂ ਦੇ, ਜਿਹਨੇ ਯਾਰ ਬੇਲੀਆਂ ਤੇ ਕਬੱਡੀ ਕੱਪ ਤੇ ਪੁੱਜੇ ਹੈ।
ਔਰ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਵੀਰ ਸਿੰਘ ਜੀ ਸ਼ਾਹਪੁਰ, ਔਰ ਨਾਜ਼ਰ ਸਿੰਘ ਜੀ ਸ਼ਾਹਪੁਰ, ਟਰੱਕ ਯੂਨੀਅਨ ਦੇਹਲੀ ਤੋਂ ਸਾਡੇ ਦਰਮਿਆਨ ਪੁੱਜਿਆ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ।
ਕਾਲਾ ਬਾਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦੋਨੋਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ ਆ ਜਾਣ। ਉਹ ਤੋਂ ਬਾਅਦ ਫਿਰ ਬੜਕਾਲ ਕਿੱਲਾ ਮੇਰੇ ਵੀਰੋ, ਕਿ ਸੱਥ 'ਚ ਖਲੋ ਕੇ ਮਾਰੇ ਥਾਪੀਆਂ, ਖੁਦ ਜੱਟ ਦਾ ਜਵਾਨ ਹੋ ਗਿਆ ਹੈ, ਉਹਨੇ ਵੀ ਆ ਜਾਣਾ ਥੋੜੇ ਸਮੇਂ ਦਰਮਿਆਨ। ਮੇਰੀ ਬੇਨਤੀ ਹੈ, ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆਉਣ। ਕਾਲਾ ਬਾਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਡਾਰੀ ਵੀ ਆ ਜਾਣਗੇ।
ਬਹੁਤ ਧੰਨਵਾਦ ਹੈ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ, ਸਰਦਾਰ ਵੀਰ ਸਿੰਘ ਜੀ ਸ਼ਾਹਪੁਰ, ਸਰਦਾਰ ਨਾਜ਼ਰ ਸਿੰਘ ਜੀ ਸ਼ਾਹਪੁਰ ਵੀਰਾਂ ਵਾਲੇ ਪਹੁੰਚੇ, ਬਹੁਤ ਬਹੁਤ ਧੰਨਵਾਦ। ਜਿਹੜੇ ਕਿ ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਅੱਜ ਸਾਡੀ ਕਬੱਡੀ ਕੱਪ ਦੇ ਵਿੱਚ ਰੌਣਕਾਂ ਲਾਉਣ ਲਈ ਪਹੁੰਚੇ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਨਿੱਘਾ ਸਵਾਗਤ।
ਸ਼ਾਨਦਾਰ ਜਿਹੜਾ ਮੁਕਾਬਲਾ ਰੱਸਿਆਂ ਦਾ ਤੱਕ ਰਹੇ ਹੋ ਤੁਸੀਂ। ਸਾਈਡਾਂ ਜਿਹੜੀਆਂ ਚੇਂਜ ਹੋ ਚੁੱਕੀਆਂ ਨੇ। ਸ਼ਾਹਪੁਰ ਬੇਲੇ ਦੀ ਟੀਮ ਜਿਹੜੀ ਗੁਰੂ ਘਰ ਵਾਲੇ ਪਾਸੇ ਚਲੀ ਗਈ ਹੈ।
ਸਾਡੀ ਬੇਨਤੀ ਹੈ, ਕਬੱਡੀ ਦੀਆਂ ਫਾਈਨਲ ਮੈਚ ਵਾਲੀਆਂ ਦੋਨੋਂ ਟੀਮਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਫਤਿਹਗੜ੍ਹ ਸਾਹਿਬ ਵਾਸੇ ਬਾਬਾ ਕਾਲਨਾਥ ਕਬੱਡੀ ਕਲੱਬ ਕਾਲਾ ਬਾਹੀਆ, ਉਹਨਾਂ ਟੀਮਾਂ ਦੇ ਖਿਡਾਰੀ ਜ਼ਰੂਰ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਗੇ। ਇੱਥੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ, ਵੱਡੇ ਇਨਾਮ ਦਿੱਤੇ ਜਾਣੇ ਆ, ਕਿਉਂਕਿ ਉਸ ਮੈਚ ਤੋਂ ਬਾਅਦ ਪੰਜਾਬੀ ਲੋਕ ਗਾਇਕੀ ਦਾ ਖੁੱਲ੍ਹਾ ਅਖਾੜਾ ਲੱਗਣਾ ਹੈ, ਬਲਕਾਰ ਅਣਖੀਲਾ ਤੇ ਬੀਬਾ ਮਨਜਿੰਦਰ ਗੁਲਸ਼ਨ ਦਾ। ਲੋ, ਇੱਕ ਸੈੱਟ ਜਿਹੜੀ ਸ਼ਾਹਪੁਰ ਬੇਲੇ ਦੀ ਟੀਮ ਜਿੱਤ ਚੁੱਕੀ ਹੈ, ਦੂਸਰੇ ਸੈੱਟ ਦੀ ਜਿਹੜੀ ਸ਼ੁਰੂਆਤ ਗਰਾਊਂਡ ਦੇ ਵਿੱਚ ਹੋਣ ਜਾ ਰਹੀ ਹੈ। ਤਾੜੀਆਂ ਮਾਰ ਦਿਓ ਜ਼ੋਰਦਾਰ ਇੱਕ ਵਾਰੀ, ਵਧੀਆ ਲੱਗਿਆ ਰੱਸਿਆਂ ਦਾ ਮੈਚ, ਤਾੜੀਆਂ ਮਾਰ ਦਿਓ, ਕਿਉਂਕਿ ਪੰਜਾਬੀ ਸੱਭਿਆਚਾਰ ਸਾਡਾ ਬਹੁਤ ਜ਼ਿਆਦਾ ਅਮੀਰ ਹੈ। ਤੁਸੀਂ ਭਾਗਾਂ ਵਾਲੇ ਹੋ, ਤੁਸੀਂ ਕਰਮਾਂ ਵਾਲੇ ਹੋ ਕਿ ਤੁਹਾਡਾ ਜਨਮ ਜਿਹੜਾ ਪੰਜਾਬ ਦੀ ਧਰਤੀ ਤੇ ਹੋਇਆ ਹੈ। ਪੰਜਾਬ ਵਰਗਾ ਦੁਨੀਆ ਦੇ ਵਿੱਚ ਕੋਈ ਮੁਲਕ ਨਹੀਂ ਹੈ।
ਲੈ ਵੀ ਅਹਿਮਦ ਦੇ ਬਣੇ ਸਾਡੇ ਬਹੁਤ ਹੀ ਸਤਿਕਾਰਯੋਗ ਲੰਬੜਦਾਰ ਸਰਸਾ ਨੰਗਲ ਸਰਦਾਰ ਗੁਰਵੰਤ ਸਿੰਘ ਜੀ, ਹਰਭਜਨ ਸਿੰਘ ਜੀ ਸਰਪੰਚ ਕੋਟਵਾਲਾ, ਆਓ ਵੀ ਸਾਡੇ ਦੀਪ ਸਿੰਘ ਜੀ ਸੈਕਟਰੀ ਸਾਹਿਬ ਮਾਦਰੀ ਕੋਟਾਂ ਵਾਲੇ, ਆਓ ਜੀ ਧੰਨਵਾਦ ਅਮਨਦੀਪ ਪ੍ਰਧਾਨ ਜੀ ਕੋਆਪਰੇਟਿਵ ਸੁਸਾਇਟੀ Awan Kot, ਕਰਨੈਲ ਸਿੰਘ ਜੀ ਆਦਮਵਾਲ ਉਚੇਚੇ ਤੌਰ ਤੇ ਪੁੱਜੇ, ਬਹੁਤ ਬਹੁਤ ਧੰਨਵਾਦ ਸਾਡੇ ਭਾਈ ਦੀਪ ਸੈਕਟਰੀ ਹੋਰਾਂ ਦਾ, ਅਮਨ ਮਾਦਰੀ ਹੋਰਾਂ ਦਾ, ਬਹੁਤ ਹੀ ਪਿਆਰੇ ਸੀ ਸਾਰੇ ਮੇਰੇ ਬੋਲਿਆ, ਬਹੁਤ ਬਹੁਤ ਧੰਨਵਾਦ ਹੈ। ਆਪ ਹੀ ਬਿੰਦਰ ਕੈਨੇਡਾ, ਛਿੰਦਾ ਘੁੰਮਣ ਕੈਨੇਡਾ ਤੇ ਜਸ਼ਨ ਗਰੇਵਾਲ ਕੈਨੇਡਾ। ਇਹ ਵੀ ਨਿਊਜ਼ੀ ਵਾਲੇ ਬੰਦੇ, ਤੇਰੇ ਲਈ 500 ਹੈ। 1500, 5-500 ਤਿੰਨਾਂ ਭਰਾਵਾਂ ਵੱਲੋਂ ਹੈ, 1500। ਹਾਂਜੀ, ਐਮਪੀ ਸ਼ਰਮਾ ਜੀ, ਅੱਜ ਚੇਅਰਮੈਨ ਮੋਹਨ ਸਿੰਘ ਜੀ ਹਾਜ਼ਰ ਹੈ।
ਲੋ, ਸ਼ਾਨਦਾਰ ਮੁਕਾਬਲਾ ਉਸੇ ਦੋਨਾਂ ਟੀਮਾਂ ਦੇ ਦਰਮਿਆਨ। ਗੱਲ ਕੀਤੀ ਜਾ ਰਹੀ ਸੀ ਪਰਦੇਸਾਂ ਦੀ, NRI ਵੀਰਾਂ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਹੈ ਪੰਜਾਬ ਦੀ ਖੁਸ਼ਹਾਲੀ ਤੇ ਤਰੱਕੀ ਦੇ ਲਈ। ਸਾਡੇ ਬਿੰਦਰ ਵੀਰ ਹੋਣੀਂ ਕੈਨੇਡਾ ਤੋਂ ਪੁੱਜੇ ਹੋਏ ਆ, ਨਾਲ ਪਰਮਿੰਦਰ ਪਾਲ ਸਿੰਘ ਕੈਨੇਡਾ ਵਾਲੇ ਸਾਡੇ ਵੀਰ ਕੈਨੇਡਾ ਤੋਂ ਪੁੱਜੇ ਹੋਏ ਆ, ਕਿਉਂਕਿ ਉੱਥੇ ਜਾ ਕੇ ਸਖਤ ਮਿਹਨਤਾਂ ਕਰਦੇ ਆ ਸੱਤ ਸਮੁੰਦਰਾਂ ਤੋਂ ਪਾਰ, ਕਿ ਜਿੰਦ ਛੱਡ ਕੇ ਆ ਗਿਆ ਸਾਡੀ ਜਿੰਦ ਵਰਗਾ ਨਹੀਂ, ਉਂਝ ਮੁਲਕ ਤੇ ਸੋਹਣਾ ਏ, ਸਾਡੇ ਪਿੰਡ ਵਰਗਾ ਨਹੀਂ, ਉਂਝ ਮੁਲਕ ਤੇ ਸੋਹਣਾ ਏ। ਆਪਣੇ ਪਿੰਡ ਦੇ ਬੋਹੜਾਂ ਜਿਹੀ ਨਾ ਛਾਂ ਲੱਭਣੀ, ਨਾ ਜਾਇਓ ਪਰਦੇਸ, ਉੱਥੇ ਨੀ ਮਾਂ ਲੱਭਣੀ, ਨਾ ਜਾਇਓ ਪਰਦੇਸ, ਉੱਥੇ ਨੀ ਮਾਂ ਲੱਭਣੀ। ਉੱਥੇ ਆਪਣੇ ਕੰਮ ਨਾਲ ਮਤਲਬ ਹੈ, ਕੋਈ ਦੁੱਖ ਤੇ ਦਰਦ ਵੰਡਾਉਂਦਾ ਨਹੀਂ। ਆ ਪੁੱਤਰਾ ਖਾ ਲੈ ਰੋਟੀ ਵੇ, ਕੋਈ ਵਾਜਾਂ ਮਾਰ ਬੁਲਾਉਂਦਾ ਨਹੀਂ। ਉੱਥੇ ਟੁੱਟ ਕੇ ਮਰਨਾ ਪੈਣਾ ਹੈ, ਰੋਟੀ ਤਾਂ ਲੱਭਣੀ, ਨਾ ਜਾਇਓ ਪਰਦੇਸ, ਉੱਥੇ ਨੀ ਮਾਂ ਲੱਭਣੀ, ਨਾ ਜਾਇਓ ਪਰਦੇਸ, ਉੱਥੇ ਨੀ ਮਾਂ ਲੱਭਣੀ। ਪਰਦੇਸਾਂ ਦੀ ਮਿੱਠੀ ਜੇਲ੍ਹ ਹੈ, ਪਰ ਰੋਜੀ ਰੋਟੀ ਦੇ ਲਈ ਸਾਡੇ ਵੀਰਾਂ ਨੂੰ ਜਿਹੜਾ ਪ੍ਰਵਾਸ ਕਰਨਾ ਪੈਂਦਾ ਹੈ। NRI ਵੀਰਾਂ ਦਾ, ਪ੍ਰਵਾਸੀ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬ ਦੀ ਖੁਸ਼ਹਾਲੀ ਤੇ ਤਰੱਕੀ ਦੇ ਲਈ।
ਹੁਣ ਦੋਵਾਂ ਟੀਮਾਂ ਦੀ ਪੁੱਲ ਜਿੱਤਣੀ ਜ਼ਰੂਰੀ ਹੈ। ਇੱਕ ਪੁੱਲ ਜਿੱਤ ਗਈ ਹੈ, ਇੱਕ ਪੁੱਲ ਸ਼ੇਖੂਪੁਰਾ ਟੀਮ ਜਿੱਤ ਗਈ ਹੈ ਤੇ ਦੂਜੀ ਪੁੱਲ ਜਿਹੜੀ ਕਿ ਸ਼ਾਹਪੁਰ ਨੇ ਜਿੱਤੀ ਹੈ ਪਹਿਲੇ ਤੇ ਦੂਜੀ ਸ਼ੇਖੂਪੁਰਾ। ਉਹ ਕੋਈ ਗੱਲ ਨਹੀਂ, ਜਸਪਾਲ ਸਿੰਘ ਜੀ, ਵੱਡੇ ਮਾਣ ਤੌਰ ਤੇ ਕਰ ਰਹੇ ਆ ਸਾਡੇ ਸੁਰਜੀਤ ਪੰਜਾਬ ਪੁਲਿਸ ਤੇ ਸੁੱਖਾ ਜੱਟ ਦੇ ਨਾਂ ਤੇ, ਕਿਉਂਕਿ ਭਾਵੇਂ ਦੁਨੀਆ ਨੂੰ ਪਤਾ ਕਹਿ ਗਏ, ਉਹਨਾਂ ਦੇ ਯਾਦ ਵਿੱਚ ਵੱਡੇ ਮਾਣ ਪੁੱਜੇ ਆ। ਔਰ ਜੋਨੀ ਲੰਬੜਦਾਰ ਤੇ ਰਣਵੀਰ ਸੋਨੀ ਦੇ ਨਾਂ ਤੇ ਅੱਜ ਇਹ 75 ਨੰਬਰ ਵਾਲੀ ਸਰਪੰਚ ਰਣਵੀਰ ਹੈ। ਤੁਸੀਂ ਉਲਟ ਕਰੀ ਜਾਂਦੇ ਆ ਜੀ। ਹਾਂ, ਬਹੁਤ ਬਹੁਤ ਮਾਣ ਪਹੁੰਚਿਆ, ਬਹੁਤ ਬਹੁਤ ਧੰਨਵਾਦ। ਆਪ ਹੀ ਸਾਡੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਭਰਤਗੜ੍ਹ ਤੋਂ ਜਸਪਾਲ ਸਿੰਘ ਜੀ ਅਟਵਾਲ, ਇਹ ਕਬੱਡੀ ਸਟੇਟ ਦੇ ਮਾਲਕ ਆ ਸਾਡਾ ਵੀਰ ਮਨਿੰਦਰ ਢਿੱਲੋਂ, ਜੱਗੀ ਬੈਂਸ, ਲੱਕੀ ਰੰਧਾਵਾ ਜਿਮ, ਹਰਮਨ ਬਾਸੋ ਤੇ ਜਿੰਦਰ ਬੈਂਸ, ਲਖਵੀਰ ਲੱਖੂ ਬੇਲੀਆਂ ਵਾਲੇ ਵੀਰ ਪੁੱਜੇ ਆ, ਜਤਿੰਦਰ ਪਿੰਕਾ ਜੀ ਤੁਹਾਡੇ ਸੋਹਰੇ ਦੇ ਪਿੰਡ ਤੋਂ ਵੀਰ ਪੁੱਜੇ ਆ, ਜਿਹੜੇ ਕਿ ਉੱਘੇ ਸਮਾਜ ਸੇਵੀ ਦੇ ਤੌਰ ਤੇ ਜਾਣੇ ਜਾਂਦੇ ਆ। ਹਰ ਸਾਲ ਮਈ ਮਹੀਨੇ 'ਚ ਕ੍ਰਿਕਟ ਕੱਪ, ਦਸੰਬਰ ਦੇ ਵਿੱਚ ਕਬੱਡੀ ਕੱਪ, ਹਰ ਐਤਵਾਰ ਨੂੰ ਭਰਾ PGI ਲੰਗਰ ਲੈ ਕੇ ਜਾਂਦੇ ਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਭਰਤਗੜ੍ਹ ਵਾਲੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਭਰਤਗੜ੍ਹ ਵਾਲੇ ਕਿ ਸਾਡੇ ਦਿਲ ਤੇ ਭਗਤ ਸਿੰਘ ਲਿਖਿਆ, ਕਾਗਜ਼ਾਂ ਦੀ ਲੋੜ ਕੋਈ ਨਾ, ਸਾਡੇ ਦਿਲ ਤੇ ਭਗਤ ਸਿੰਘ ਲਿਖਿਆ। ਇੱਕ ਸੈੱਟ ਦੋਨੋਂ ਟੀਮਾਂ ਦੀਆਂ ਜਿੱਤ ਚੁੱਕੀਆਂ। ਹੁਣ ਜਿਹੜਾ ਫਾਈਨਲ ਸੈੱਟ ਹੋਣ ਜਾ ਰਿਹਾ ਹੈ, ਕਿਹੜੀ ਟੀਮ ਜਿੱਤੇਗੀ, ਇਹ ਸਮੇਂ ਦੀਆਂ ਬਾਤਾਂ ਹੋਣਗੀਆਂ।
ਔਰ ਸਾਡੇ ਗਣਪਤੀ ਭੱਠੇ ਵਾਲੇ ਭਰਾ ਪੁੱਜੇ, ਗਣਪਤੀ ਭੱਠਾ ਤੋਂ, ਰਿਵਾੜੀ ਤੋਂ, ਜਿਹੜੇ ਕਿ ਵੱਡੇ ਮਾਣ ਪੁੱਜਦੇ ਕਰਦੇ ਇਸ ਖੇਡ ਮੇਲੇ ਲਈ, ਬਹੁਤ ਬਹੁਤ ਧੰਨਵਾਦ ਹੈ। ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਸਾਡੇ ਕੋਲ ਪੁੱਜੀਆਂ ਹੋਈਆਂ, ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਚੇਅਰਮੈਨ ਮੋਹਨ ਸਿੰਘ ਜੀ ਅਤੇ ਸਰਪੰਚ ਬਲਕੌਰ ਸਿੰਘ ਜੀ ਟੱਪਰੀਆਂ, ਹਰਮੇਸ਼ ਸਿੰਘ ਜੀ ਢਾਹ ਤੇ ਪਿੰਦਰੀ ਢਾਹ, ਜਿੰਦਰ ਕੰਗ ਘੜੀਸਪੁਰ, MP Sharma ਸਾਡੇ ਬਹੁਤ ਹੀ ਪਿਆਰੇ ਵੀਰ ਨੇ, ਬਹੁਤ ਬਹੁਤ ਧੰਨਵਾਦ ਹੈ।
ਕਰਾਈਏ ਰੈਫਰੀ ਸਾਹਿਬ ਆਪਾਂ ਤੀਸਰਾ ਸੈੱਟ ਵੀ ਸ਼ੁਰੂ। ਫਾਈਨਲ ਮੈਚ ਵਾਲੀਆਂ ਕਬੱਡੀ ਟੀਮਾਂ ਜਿਹੜੀਆਂ ਦੋਨੋਂ, ਜਲਦੀ ਨਾਲ ਬੇਨਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਫਤਿਹਗੜ੍ਹ ਸਾਹਿਬ ਤੇ ਬਾਬਾ ਓਂਕਾਰਨਾਥ ਕਬੱਡੀ ਕਲੱਬ ਕਾਲਾ ਬਾਈਆਂ, ਦੋਨੋਂ ਟੀਮਾਂ ਨੂੰ ਬੇਨਤੀ ਹੈ ਸਾਡੀ, ਆਪਾਂ ਜਿਹੜੀਆਂ ਜਲਦੀ ਨਾਲ ਗਰਾਊਂਡ ਦੇ ਲਾਗੇ ਪੁੱਜ ਜਾਈਏ, ਕਿਉਂਕਿ ਇਹ ਪੰਜਾਬ ਦਾ ਪਹਿਲਾ ਕਬੱਡੀ ਕੱਪ ਹੋਣਾ ਸਰਸਾ ਨੰਗਲ ਦਾ, ਦਰਸ਼ਕ ਵੀਰਿਓ, ਜਿਹੜਾ ਸਮੇਂ ਸਿਰ ਸ਼ੁਰੂ ਹੋ ਕੇ ਸਮੇਂ ਸਿਰ ਸਮਾਪਤ ਹੋਣਾ ਹੈ। ਨਹੀਂ ਆਮ ਤੌਰ ਤੇ ਫਾਈਨਲ ਮੈਚ ਜਦੋਂ ਹੁੰਦਾ ਹੈ, ਦਰਸ਼ਕ ਘਰਾਂ ਨੂੰ ਚਲ ਜਾਂਦੇ ਆ। ਇਹ ਜਿਹੜਾ ਪੂਰੇ ਪੰਜਾਬ ਦੇ ਲਈ ਕਬੱਡੀ ਦੇ ਲਈ ਮੈਸੇਜ ਹੋਵੇਗਾ। ਤਾੜੀਆਂ ਮਾਰ ਦਿਓ, ਤੀਸਰੇ ਸੈੱਟ ਦੀ ਜਿਹੜੀ ਸ਼ੁਰੂਆਤ ਹੋ ਰਹੀ ਹੈ। ਹਾਂਜੀ ਸੰਜੂ ਪੰਡਿਤ ਜੀ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਅਮਰੀਕ ਸਿੰਘ ਜੀ ਬਸੋਤ ਔਰ ਬਿੱਟੂ ਭਰਾ ਸਾਡਾ ਮਾਜਰੇ ਵਾਲਾ, ਜਿਹਨਾਂ ਵੱਲੋਂ ਵੱਡੇ ਮਾਣ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਦਾਨੀ ਸੱਜਣਾਂ ਦੇ। ਬਾਈ ਸੰਗਤ ਨੂੰ ਬੇਨਤੀ ਹੈ ਕਿ ਤਾੜੀ ਮਾਰ ਦਿਓ।
ਖੁੱਲ੍ਹ ਕੇ ਮਾਰ ਦਿਓ।
ਤੋਲਾ ਤੋਲਾ ਜੋਰ ਲੱਗ ਜਾਂਦਾ ਹੈ ਕਿ ਤੋਲਾ ਤੋਲਾ ਲੱਗਿਆ ਪਿਆ ਈ ਜ਼ੋਰ ਦਾ, ਧੌਣ ਤੇ ਬੇਗਾਨਾ ਜਦੋਂ ਮਿੱਟੀ ਭੋਰਦਾ। ਰਣਵੀਰ ਸੋਨੀ ਸਰਪੰਚ ਔਰ ਵਿਜੇਂਦਰ ਜੋਨੀ ਭਰਾ ਵੱਲੋਂ 2-200 ਰੁਪਏ ਦੇ ਵੱਡੇ ਮਾਣ ਪੁੱਜੇ ਹੈ, ਬਹੁਤ ਬਹੁਤ ਧੰਨਵਾਦ ਹੈ।
ਇੰਦਰਜੀਤ ਸਿੰਘ ਜੀ ਸਾਡਾ ਵੀਰ ਹਵੇਲੀ ਕਲਾਂ ਤੇ ਕੁਲਜੀਤ ਰੋਪੜ ਵੱਡੇ ਸਹਿਯੋਗ ਨੇ ਸਾਡੇ ਵੀਰਾਂ ਦੇ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇੰਦਰਜੀਤ ਸਿੰਘ ਜੀ ਹਵੇਲੀ ਕਲਾਂ ਤੇ ਕੁਲਜੀਤ ਰੋਪੜ ਵੱਡੇ ਸਹਿਯੋਗ ਨੇ ਇਸ ਚੌਥੇ ਕਬੱਡੀ ਕੱਪ ਦੇ ਲਈ। ਤਾੜੀਆਂ ਮਾਰ ਦਿਓ ਜ਼ੋਰਦਾਰ, ਇੱਕ ਵਾਰੀ ਤਾੜੀਆਂ ਮਾਰ ਦਿਓ। ਇਸੇ ਦੇ ਨਾਲ ਸ਼ਾਹਪੁਰ ਬੇਲੇ ਦੀ ਟੀਮ ਜਿਹੜੀ ਜਿੱਤ ਗਈ ਹੈ। ਬੇਨਤੀ ਹੈ ਸਾਡੀ ਕਬੱਡੀ ਦੇ ਫਾਈਨਲ ਮੈਚ ਵਾਲੀਆਂ ਦੋਨੋਂ ਟੀਮਾਂ ਜਿਹੜੀਆਂ ਜਲਦੀ ਨਾਲ ਗਰਾਊਂਡ ਦੇ ਵਿੱਚ ਪੁੱਜਣਗੀਆਂ।